ਲੋਕਸਭਾ ਹਲਕਾ ਅੰਮ੍ਰਿਤਸਰ ਤੋਂ Aam Aadmi Party ਦੇ ਉਮੀਦਵਾਰ Kuldeep Singh Dhaliwal ਦੇ ਸਮਰਥਨ ਵਿੱਚ ਇੱਕ ਜਨਸਭਾ ਦਾ ਆਯੋਜਨ Vibrant Punjab Transmission Private Limited ਦੇ ਦਫ਼ਤਰ ਬਟਾਲਾ ਰੋਡ ਤੇ ਮੈਨੇਜਿੰਗ ਡਾਇਰੈਕਟਰ ਜਗਦੀਪ ਸਿੰਘ ਲਵਲੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ Kuldeep Singh Dhaliwal ਅਤੇ ਹਲਕਾ ਉੱਤਰੀ ਤੋਂ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਉਚੇਚੇ ਤੌਰ ਤੇ ਪੁੱਜੇ ਅਤੇ ਸ Jagdeep Singh Lovely, Babbi Fish and Chicken Corner Cooper Road ਦੇ ਮਾਲਿਕ ਸ ਨਰਿੰਦਰ ਸਿੰਘ ਜੀ ਬੱਬੀ, ਜਸਮੀਤ ਸਿੰਘ ਹਨੀ, ਵਾਈਬ੍ਰੈਂਟ ਪੰਜਾਬ ਲੁਧਿਆਣਾ ਤੋਂ ਗੁਰਪ੍ਰੀਤ ਸਿੰਘ, ਵਾਈਬ੍ਰੈਂਟ ਪੰਜਾਬ ਜਲੰਧਰ ਤੋਂ ਵਿਕਾਸ ਭਾਰਗਵ, Aam Aadmi Party ਦੇ ਜ਼ਿਲ੍ਹਾ ਜੁਆਇੰਟ ਸਕੱਤਰ ਸਰਬਜੀਤ ਸਿੰਘ ਬਿੱਟੂ, ਰਿਟਾਇਰਡ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸ Kuldeep Singh Dhaliwal ਅਤੇ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਭਾ ਨੂੰ ਸੰਬੋਧਨ ਕਰਦਿਆਂ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਕਰਵਾਏ ਗਏ ਵਿਕਾਸ ਕਾਰਜਾਂ ਅਤੇ ਪੰਜਾਬ ਦੀ ਜਨਤਾ ਨੂੰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਤੇ ਚਾਨਣਾ ਪਾਉਂਦੇ ਇਹਨਾਂ ਲੋਕ ਸਭਾ ਚੋਣਾਂ ਵਿੱਚ Aam Aadmi Party ਜੈਫ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਲਖਮੀਰ ਸਿੰਘ ਲੱਖਾ, Aam Aadmi Party ਹਲਕਾ ਕੇਂਦਰੀ ਦੇ ਓਬਜ਼ਰਵਰ ਜੇ ਐਸ ਰਾਹੁਲ, ਵਿਕਾਸ ਸ਼ਰਮਾ, ਜਤਿੰਦਰ ਸਿੰਘ, ਗੁਰਜੀਤ ਸਿੰਘ, ਪਰਮਦਿਆਲ ਸਿੰਘ ਲੱਕੀ, ਏਨਲ ਗਾਂਧੀ, ਦਿਲਪ੍ਰੀਤ ਸਿੰਘ, ਰਾਕੇਸ਼ ਕੁਮਾਰ, ਮਨੋਜ ਕੁਮਾਰ, ਸੰਨੀ ਮਠਾਰੂ, ਵਿਸ਼ਾਲ ਸ਼ਰਮਾ, ਮੋਹਿਤ ਸ਼੍ਰੀਵਾਸਤਵ, ਡਿੰਪੀ ਚੌਹਾਨ, ਵਿਸ਼ਵਾਮਿੱਤਰ, ਸੁਰਿੰਦਰ ਸਿੰਘ ਦੋਬਲੀਆ, ਪੀਤਮ ਸਿੰਘ ਟਾਕ ਅਤੇ ਰਾਮ ਲੁਬਾਇਆ ਸਣੇ ਵੱਡੀ ਗਿਣਤੀ 'ਚ ਲੋਕ ਮੌਜੂਦ ਸਨ। ਇਸ ਮੌਕੇ ਵੱਲੋਂ ਪੰਜਾਬ ਵਿੱਚ ਕੇਬਲ ਆਪਰੇਟਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਅਤੇ ਕੇਬਲ ਮਾਫੀਆ ਵੱਲੋਂ ਕੇਬਲ ਆਪਰੇਟਰਾਂ ਕੋਲੋਂ ਕੀਤੀ ਜਾ ਰਹੀ ਨਾਜਾਇਜ਼ ਵਸੂਲੀ ਬਾਰੇ ਆਏ ਹੋਏ ਨੁਮਾਇੰਦਿਆਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। Tehelka TV ਲਈ ਅੰਮ੍ਰਿਤਸਰ ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਔਰ ਮਾਨ ਸਾਹਿਬ ਨੇ ਆਪਾਂ ਨੂੰ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ। ਅਸੀਂ ਜਦੋਂ ਬਾਈ ਦੀਆਂ ਵੋਟਾਂ ਲਈਆਂ ਸੀਗੀਆਂ, ਅਸੀਂ ਉਦੋਂ ਪ੍ਰਚਾਰ ਕਰਦੇ ਸੀਗੇ। ਪਹਿਲੀ ਗਰੰਟੀ ਬਿਜਲੀ ਦੀ ਦਿੱਤੀ ਸੀਗੀ ਕਿ ਬਿਜਲੀ ਜਿਹੜੀ ਹੈ ਅਸੀਂ ਛੇ ਸੌ ਯੂਨਿਟ ਮਾਫ ਕਰਾਂਗੇ। ਜਦੋਂ ਸਰਕਾਰ ਬਣੀ, ਸਭ ਤੋਂ ਪਹਿਲਾ ਫੈਸਲਾ ਇਹ ਹੋਇਆ ਔਰ ਅੱਜ ਪਚਾਨਵੇਂ ਪਰਸੈਂਟ ਪੰਜਾਬ ਦੇ ਪਰਿਵਾਰ ਜਿਨ੍ਹਾਂ ਦਾ ਬਿੱਲ ਜ਼ੀਰੋ ਆ ਰਿਹਾ। ਅਸੀਂ ਦੂਜਾ ਦੂਸਰੀ ਗਰੰਟੀ ਦਿੱਤੀ ਸੀਗੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ। ਰਾਮ ਰਾਮ ਜੀ। ਅੱਜ ਆਪਾਂ ਹਲਕਾ ਉੱਤਰੀ ਦੇ ਵਿੱਚ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਆਈਜੀ ਸਾਹਿਬ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਅਗਵਾਈ ਹੇਠ ਮੀਟਿੰਗਾਂ ਕਰ ਰਹੇ ਹਾਂ। ਇਹ ਤੀਜਾ ਚੌਥਾ ਗੇੜ ਹੈ।
ਮੈਂ ਤੁਹਾਨੂੰ ਬਸ ਬੇਨਤੀ ਕਰਦਾ ਹਾਂ, ਬਹੁਤ ਸਾਰੀਆਂ ਗੱਲਾਂ ਆਈਜੀ ਸਾਹਿਬ ਨੇ ਤੁਹਾਡੇ ਨਾਲ ਕੀਤੀਆਂ। ਮੈਂ ਬੇਨਤੀ ਇਹ ਕਰਦੀ ਹਾਂ ਕਿ ਇਹ ਜਿਹੜੀਆਂ ਚੋਣਾਂ, ਇਹ ਬੜੀਆਂ ਅਹਿਮੀਅਤ ਵਾਲੀ ਚੋਣ ਹੈ। ਲੋਕ ਸਭਾ ਇਸ ਦੇਸ਼ ਦਾ ਸਭ ਤੋਂ ਉੱਪਰਲਾ ਸਦਨ ਹੈ। ਆਪਣੇ ਦੇਸ਼ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਹੈ। ਇੱਕ ਸੌ ਚਾਲੀ ਕਰੋੜ ਆਬਾਦੀ ਨੇ ਪੰਜ ਸੌ ਤੇ ਤਰਤਾਲੀ ਐਮਪੀ ਜਿਤਾ ਕੇ ਉੱਥੇ ਭੇਜਣੇ ਆ। ਇਹ ਸਦਨ ਨੇ ਦੇਸ਼ ਦੇ ਕਾਨੂੰਨ ਬਣਾਉਣੇ ਆ। ਇਹ ਸਦਨ ਹੀ ਦੇਸ਼ ਕਿੱਦਾਂ ਚੱਲਣਾ, ਦੇਸ਼ ਦੇ ਅੰਦਰ ਉਦਯੋਗ ਕਿੱਦਾਂ ਲੱਗਣੇ ਆ, ਜੋ ਕੁਝ ਵੀ ਹੁੰਦਾ ਹੈ ਉਹ ਸਾਰਾ ਕੁਝ ਇਹ ਸਦਨ ਦੇ ਵਿੱਚ ਬੈਠ ਕੇ ਹੁੰਦਾ। ਇਸ ਕਰਕੇ ਅਹਿਮੀਅਤ ਪੱਖੋਂ ਇਹ ਵੋਟ ਸਭ ਤੋਂ ਕੀਮਤੀ ਹੈ, ਕਿਉਂਕਿ ਹਿੰਦੁਸਤਾਨ ਦੇ ਸਭ ਤੋਂ ਉੱਪਰਲੇ ਸਦਨ ਲਈ ਵੋਟ ਜਿਹੜੀ ਹੋ ਰਹੀ ਹੈ। ਸੋ ਮੈਂ ਤੁਹਾਨੂੰ ਇੱਕ ਤਾਂ ਬੇਨਤੀ ਕਰਦੀ ਹਾਂ ਕਿ ਵੋਟ ਜ਼ਰੂਰ ਪਾਉਣਾ ਹੋਣਾ। ਦੂਜੀ ਬੇਨਤੀ ਹੈ ਕਿ ਮੈਨੂੰ ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਟਿਕਟ ਦੇ ਕੇ ਲੋਕ ਸਭਾ।
ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੇ ਨਾਲ ਰੂਬਰੂ ਹੋ ਰਹੇ ਹੋ ਔਰ ਅਸੀਂ ਤੁਹਾਡੀਆਂ ਵੋਟਾਂ ਨੂੰ, ਕੀਮਤੀ ਵੋਟਾਂ ਨੂੰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਦੀ ਝੋਲੀ ਦੇ ਵਿੱਚ ਪਵਾਉਣ ਵਾਸਤੇ ਅਰਜ਼ੀ ਲੈ ਕੇ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਚੌਵੀ ਚੋਣਾਂ ਦਾ ਬਿਗੁਲ ਵੱਜ ਗਿਆ ਹੈ। ਦੋ ਫੇਜ਼ ਦੇ ਵਿੱਚ ਆਲਰੇਡੀ ਚੋਣ ਹੋ ਚੁੱਕਿਆ ਹੈ। ਹੁਣ ਤੁਸੀਂ ਵੇਖੋ, ਸਾਡਾ ਮਕਸਦ ਹੈ ਕਿ ਕੇਜਰੀਵਾਲ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਵਿਸ਼ਵਾਸ ਜਤਾਇਆ ਹੈ ਔਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਨੂੰ ਇਹਨਾਂ ਨੇ ਨੂੰ candidate ਬਣਾਇਆ ਹੈ Aam Aadmi Party ਦਾ ਲੋਕ ਸਭਾ ਹਲਕੇ ਤੋਂ। ਅਸੀਂ ਆਪਣੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਧਾਲੀਵਾਲ ਸਾਹਿਬ ਨੂੰ ਉਹਨਾਂ ਨੇ ਆਪਣਾ candidate ਬਣਾਇਆ। ਬਹੁਤ ਸਾਰੇ ਲੋਕ ਚਾਹਵਾਨ ਸੀਗੇ, ਕਈ ਪਾਰਟੀ ਦੇ ਵਫਾਦਾਰ ਵੀ ਸੀਗੇ, ਕਈ ਲੋਕ ਸਿਰਫ ਤੇ ਸਿਰਫ ਟਿਕਟਾਂ ਵਾਸਤੇ ਆਏ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਨੂੰ ਕੀ ਮਿਲਣਾ ਹੈ ਤੇ ਸਾਨੂੰ ਕੀ ਮਿਲਣਾ ਹੈ।
ਔਰ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਉਹ ਪਰੇ ਵੀ ਹੋ ਗਏ, ਤੁਹਾਨੂੰ ਪਤਾ ਹੈ ਜੀ। ਅਸੀਂ ਉਹਨਾਂ ਨੂੰ ਫਸਲੀ ਬਟੇਰ ਬੋਲਦੇ ਹਾਂ ਔਰ ਇਹਨਾਂ ਦੇ ਬਾਰੇ ਸਾਡੇ ਪਿੰਡਾਂ ਦੇ ਵਿੱਚ ਕਹਾਵਤ ਹੈ, ਫਸਲੀ ਬਟੇਰੇ ਨਾ ਤੇਰੇ ਨਾ ਮੇਰੇ। ਤਾਂ ਜਿੰਨੀ ਛੇਤੀ ਉਹ ਆਪਣਾ ਰੂਪ ਰੰਗ ਦਿਖਾ ਦੇਣ, ਉਹ ਵਧੀਆ ਰਹਿੰਦਾ ਹੈ। ਉਹ ਆਪਣਾ ਸਾਈਡ ਹੋ ਗਏ, ਚਲੇ ਗਏ, ਜਿੱਥੇ ਵੀ ਜਾਣ ਕੋਈ ਫਰਕ ਨਹੀਂ ਪੈਂਦਾ ਜੀ।
ਬਿਲਕੁਲ ਨਜ਼ਦੀਕ ਆ ਰਹੀ ਹੈ ਤਰੀਕ, ਲੋਕੀ ਬੜੇ ਉਤਸ਼ਾਹਿਤ ਨੇ ਔਰ ਆਪ ਜੀ ਪੂਰੇ ਹਲਕੇ 'ਚ ਲੋਕਾਂ ਨਾਲ ਸੰਪਰਕ ਕਰ ਰਹੇ ਹੋ, ਮੁਲਾਕਾਤ ਕਰ ਰਹੇ ਹੋ।
ਸਾਡੀ ਤੀਜੇ ਗੇੜ ਦੀ ਕੰਪੇਨ ਜਿਹੜੀ ਸ਼ੁਰੂ ਹੋ ਗਈ। ਅੱਜ ਅਸੀਂ ਆਪਣੇ ਮਾਨਯੋਗ ਐਮਐਲਏ ਆਈਜੀ ਸਾਹਿਬ ਕੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਅਗਵਾਈ 'ਚ ਉੱਤਰੀ ਹਲਕੇ ਦੇ ਵਿੱਚ ਮੀਟਿੰਗਾਂ ਕਰ ਰਹੇ। ਸਵੇਰੇ ਅਸੀਂ ਜਿਹੜਾ ਸਾਡਾ ਨਵੀਂ ਆਬਾਦੀ ਵਾਲਾ ਚੌਂਕ ਹੈ, ਉੱਥੇ ਅਸੀਂ ਡੋਰ ਟੂ ਡੋਰ ਵੀ ਕੀਤੀ ਹੈ ਔਰ ਰਾਤ ਦੇ ਅੱਠ ਵਜੇ ਤੱਕ, ਨੌ ਵਜੇ ਤੱਕ ਅੱਜ ਮੀਟਿੰਗਾਂ ਵੀ ਕਰਾਂਗੇ। ਇਹ ਤੀਜਾ ਗੇੜ ਸ਼ੁਰੂ ਹੋ ਗਿਆ ਸਾਡਾ ਔਰ ਅਸੀਂ ਚਾਰ ਗੇੜ ਜਿਹੜੇ ਆ ਇਲੈਕਸ਼ਨ ਦੇ ਐਂਡ ਤੱਕ ਪੂਰੇ ਕਰਾਂਗੇ।
ਜੀ।
ਪੂਰੇ ਹਲਕੇ ਦਾ ਹੈ ਤੀਜਾ ਗੇੜ।
ਜੀ।
ਅਸੀਂ ਮੈਂ ਕਰੀਬ ਸਤਾਰਾਂ ਮਾਰਚ ਤੋਂ ਸ਼ੁਰੂ ਕੀਤੀ, ਮੈਂ ਹੁਣ ਤੱਕ ਦੋ ਸੌ ਪਝੱਤਰ ਮੀਟਿੰਗਾਂ ਨੂੰ ਜਿਹੜਾ ਸੰਬੋਧਨ ਕਰ ਚੁੱਕਾ ਔਰ ਅਸੀਂ ਇੱਦਾਂ ਹੀ ਮੀਟਿੰਗਾਂ ਕਰਦੇ, ਨੁੱਕੜ ਮੀਟਿੰਗਾਂ ਕਰਦੇ।
ਜੀ।
ਸਾਡੇ ਵਰਕਰ ਮਿਲਦੇ ਆ, ਸਾਡੇ ਸਪੋਰਟਰ ਮਿਲਦੇ ਆ, ਸਭ ਨੂੰ ਮਿਲ ਕੇ ਪਿਆਰ ਨਾਲ ਕਹੀਦਾ ਔਰ ਬਹੁਤ ਜ਼ਿਆਦਾ ਉਤਸ਼ਾਹ। ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਹੋ ਰਿਹਾ ਔਰ ਅੰਮ੍ਰਿਤਸਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤ।
ਸਰ, ਇਹ ਦਾਅਵਾ ਤਾਂ ਕਾਂਗਰਸ ਵੀ ਕਰ ਰਹੀ ਹੈ, ਕਹਿੰਦੇ ਜੀ ਤੇਰਾਂ ਜ਼ੀਰੋ ਤੇ ਅਸੀਂ ਵੀ ਕਰਦੇ ਹਾਂ।
ਕਾਂਗਰਸ ਨੂੰ ਪੁੱਛੋ, ਉਹਨੇ ਕੰਮ ਕੀਤਾ ਕੋਈ? ਮੈਂ ਤੁਹਾਨੂੰ ਤੁਹਾਨੂੰ ਕਿਹਾ ਸਟੇਜ ਤੇ, ਜਿਸ ਬੰਦੇ ਕੋ ਸੱਤ ਕਿਲੋਮੀਟਰ ਇੱਕ ਡਰੇਨ ਨਹੀਂ ਬਣੀ, ਉਹ ਬੰਦਾ ਕਿਹੜਾ ਦਾਅਵਾ ਕਰਦਾ ਜੀ?
ਜੀ। ਜੀ।
ਕੀ ਕਾਹਦਾ ਦਾਅਵਾ ਕਰਦਾ? ਦਾਅਵੇ ਕੰਮਾਂ ਦੇ ਆਧਾਰ ਤੇ ਕਰੀਏ, ਦਾਅਵੇ ਗੱਲਾਂ ਨਾਲ ਨਹੀਂ ਹੁੰਦੇ।
ਜੀ।
ਅਸੀਂ ਜਿੰਨੇ ਕੰਮ ਪੰਜ ਸਾਲ ਚ ਕਰਨੇ, ਦੋ ਸਾਲ ਚ ਕਰਕੇ ਦਿਖਾਤੇ। ਇਸ ਕਰਕੇ ਕਾਂਗਰਸ ਨੇ ਕੋਈ ਕੰਮ ਨਹੀਂ ਕੀਤਾ, ਨਾ ਉਹਨਾਂ ਕੋਲ ਵੋਟ ਪੈਣ ਵਾਲੀ।
ਜੀ।
ਤੁਹਾਡੇ ਸਾਹਮਣੇ ਆ, ਚਾਰ ਨੂੰ ਰਿਜ਼ਲਟ ਆ ਜਾਣਾ, ਤੁਸੀਂ ਦੇਖਿਓ ਕਿੰਨੀਆਂ ਵੋਟਾਂ ਪੈ।
ਜੀ।
ਠੀਕ ਹੈ,
ਸਰ, ਇੱਕ ਮੈਮੋਰੰਡਮ ਦਿੱਤਾ ਗਿਆ ਜੀ ਕੇਬਲ ਵੈਲਫੇਅਰ ਐਸੋਸੀਏਸ਼ਨ ਜਲੰਧਰ ਤੋਂ।
ਹਾਂ, ਉਹਨਾਂ ਨੇ ਦਿੱਤਾ ਜੀ, ਕੋਈ ਨਹੀਂ, ਇੱਥੇ ਆਪਾਂ ਕਾਰਵਾਈ ਕਰਾਂਗੇ।
ਠੀਕ।
ਹਾਂ, ਕੋਈ ਗੱਲ ਹਾਂ।
ਧੰਨਵਾਦ।